ਜੀ, ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪ੍ਰਧਾਨ ਸਾਹਿਬ। ਪਹਿਲੀ ਖਬਰ ਇਮੀਗ੍ਰੈਂਟਸ ਨਾਲ, ਆਪਾਂ ਨੂੰ ਪਤਾ ਹੀ ਹੈ ਜੀ ਕੰਟਰੀ ਚੱਲਦੇ। ਕੱਲ ਵੀ ਪ੍ਰਧਾਨ ਸਾਹਿਬ ਕਿਸੇ ਨੇ ਗੱਲ ਕਰਤੀ ਸੀ ਆ ਕੇ, ਕਹਿੰਦੇ ਵੀ ਸ਼ਾਇਦ ਇਹ ਜਿਹੜਾ ਮੈਸਅਪ ਪਿਆ ਹੈ, ਜਿਹੜੀ ਮਾਸ ਲੈਵਲ ਦੇ ਉੱਤੇ ਜਿਹੜੀ ਇਮੀਗ੍ਰੇਸ਼ਨ ਹੋਈ ਆ, ਉਹਦੇ ਕਰਕੇ ਹੋਇਆ, ਪਰ ਲੋਕਾਂ ਦੇ ਆਪੋ ਆਪਣੇ ਵਿਚਾਰ ਸੀਗੇ ਵੀ ਭਾਈ ਜੇ ਇੰਨਾ ਏਰੀਆ ਇੱਥੇ ਪਿਆ ਹੈ, ਇਮੀਗ੍ਰੈਂਟਸ ਕਰਕੇ ਹੀ ਜ਼ਿਆਦਾਤਰ ਇਕਨੋਮੀ ਬਹੁਤ ਚੱਲਦੀ ਹੈ, ਜਿਹਦੇ ਵਿੱਚ ਸਟੂਡੈਂਟ ਵਰਗ ਬਹੁਤ ਆਉਂਦਾ ਪਧਿਆਣਾ ਸਾਹਿਬ, ਔਰ ਇੰਨੀਆਂ ਇੰਨੀਆਂ ਫੀਸਿਸ ਉੱਥੋਂ ਲੈ ਕੇ ਆਉਂਦੇ ਨੇ, ਔਰ ਕਾਲਜ ਯੂਨੀਵਰਸਿਟੀ ਪਬਲਿਕ ਜਿਹੜੇ ਕਾਲਜ ਯੂਨੀਵਰਸਿਟੀਜ਼ ਨੇ ਉਹ ਚੱਲਦੇ ਨੇ, ਤੇ ਸਭ ਦੇ ਆਪੋ ਰਲੇ ਮਿਲੇ ਵਿਚਾਰ ਸੀਗੇ। ਸੋ ਹੁਣ ਇਮੀਗ੍ਰੇਸ਼ਨ ਦੇ ਸਖਤੀ ਨਾਲ ਕੈਨੇਡਾ ਦੀ ਆਬਾਦੀ 'ਚ ਵਾਧਾ ਰੁਕਿਆ ਜੀ ਕਹਿੰਦੇ।
ਦੇਖੋ, ਇਹਦੇ ਵਿੱਚ ਇਹ ਆ ਕਿ ਪਿਛਲੇ ਕੁਝ ਸਮੇਂ ਤੋਂ ਅਸੀਂ ਦੇਖਿਆ ਕਿ ਇਮੀਗ੍ਰੇਸ਼ਨ ਨੂੰ ਲੈ ਕੇ ਕਾਫੀ ਚੇਂਜਸ ਹੋਈਆਂ ਨੇ। ਤੇ ਖਾਸ ਤੌਰ ਤੇ ਜੇਕਰ ਅਸੀਂ ਇੰਟਰਨੈਸ਼ਨਲ ਸਟੂਡੈਂਟਸ ਦੀ ਇਮੀਗ੍ਰੇਸ਼ਨ ਨੂੰ ਦੇਖੀਏ ਤੇ ਉਹਦੇ ਵਿੱਚ ਵੀ ਕਾਫੀ ਨਿਯਮਾਂ ਨੂੰ ਸਖਤ ਕੀਤਾ ਗਿਆ ਆ। ਇੱਕ ਇਹ ਕਾਫੀ ਇਹ ਨਿਯਮ ਜਿਹੜੇ ਨੇ ਇਹ ਬਦਲੇ ਨੇ, ਤੇ ਉਹਦੇ ਵਿੱਚ ਕੀ ਆ ਕਿ ਜਦੋਂ ਫਿਰ ਨਿਯਮ ਬਦਲਦੇ ਨੇ, ਇਕੱਲੇ ਇੰਟਰਨੈਸ਼ਨਲ ਸਟੂਡੈਂਟਸ ਨੂੰ ਲੈ ਕੇ ਨਹੀਂ ਬਦਲੇ, ਤੇ ਹੋਰ ਵੀ ਬਹੁਤ ਸਾਰੀਆਂ ਕੈਟਾਗਰੀਜ਼ ਨੇ, ਜਾਂ ਇੱਥੇ ਇਹ ਜਿਸ ਢੰਗ ਨਾਲ ਇਹ ਪੱਕਿਆ ਕੀਤਾ ਜਾਂਦਾ ਸਟੂਡੈਂਟਸ ਨੂੰ ਜਾਂ ਵਰਕ ਪਰਮਿਟ ਤੇ ਆਏ ਲੋਕਾਂ ਨੂੰ, ਜਾਂ ਹੋਰ ਬਹੁਤ ਸਾਰੀਆਂ ਕੈਟਾਗਰੀਜ਼ ਨੇ ਜਿਹਦੇ ਵਿੱਚ ਲੋਕਾਂ ਨੂੰ ਇੱਥੇ ਸੱਦੇ ਜਾਂਦੇ ਟੈਂਪਰੇਰੀ ਤੌਰ ਤੇ। ਤੇ ਉਹਦੇ ਵਿੱਚ ਕੀ ਆ ਕਿ ਇਹ ਬਹੁਤ ਸਾਰੀ ਚੇਂਜਸ ਲਿਆਂਦੀਆਂ ਗਈਆਂ। ਖਾਸ ਤੌਰ ਤੇ ਅਸੀਂ ਦੇਖਿਆ ਕਿ ਜਦੋਂ ਜਸਟਿਨ ਟਰੂਡੋ ਸਾਹਿਬ ਪ੍ਰਾਈਮ ਮਿਨਿਸਟਰ ਸਨ, ਉਦੋਂ ਬਹੁਤ ਕੁਝ ਉਹਨਾਂ ਨੇ ਇਹ ਚੇਂਜਸ ਲਿਆਂਦੀਆਂ, ਸਖਤੀਆਂ ਕੀਤੀਆਂ, ਤੇ ਜੋ ਗੱਲਾਂ ਬਾਤਾਂ ਪਹਿਲਾਂ ਹੋ ਰਹੀਆਂ ਸੀਆਂ ਤੇ ਉਹਨਾਂ ਗੱਲਾਂ ਬਾਤਾਂ ਦੇ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਬਹੁਤ ਸਾਰੇ ਇਸ ਤਰੀਕੇ ਦੇ ਫੈਸਲੇ ਲਏ ਗਏ ਨੇ। ਤੇ ਉਹਦੇ ਕਰਕੇ ਭੁਪਿੰਦਰ ਜੀ ਬਹੁਤ ਇਹ ਕੁਛ ਅਸੀਂ ਦੇਖਿਆ ਕਿ ਇਮੀਗ੍ਰੇਸ਼ਨ ਦੇ ਵਿੱਚ ਚੇਂਜਸ ਆਈਆਂ ਨੇ। ਤੇ ਇਮੀਗ੍ਰੇਸ਼ਨ ਦੇ ਚੇਂਜਸ ਆਉਣ ਦੇ ਨਾਲ ਜਿਹੜੇ ਇੱਥੇ ਇਹ ਨੌਜਵਾਨ ਜਿਹੜੇ ਪੱਕਿਆਂ ਤੌਰ ਤੇ ਵੀ ਆਉਂਦੇ ਨੇ, ਕੱਚਿਆਂ ਤੌਰ ਤੇ ਵੀ ਆਉਂਦੇ ਨੇ, ਸੋ ਇਹ ਚੇਂਜਸ ਦੇ ਨਾਲ ਜੋ ਆਬਾਦੀ ਹੈ ਇੱਥੇ ਜਿਹੜੇ ਟੈਂਪਰੇਰੀ ਲੋਕਾਂ ਦੀ ਜਾਂ ਕੈਨੇਡਾ ਦੀ ਓਵਰਆਲ ਆਬਾਦੀ ਹੈ, ਸੋ ਉਹਦੇ ਉੱਪਰ ਵੀ ਇਹ ਕਾਫੀ ਫਰਕ ਪਿਆ ਆ। ਸੋ ਇਹਦੇ ਵਿੱਚ ਦੱਸਿਆ ਜਾਂਦਾ ਕਿ ਪਹਿਲਾ ਕੁਆਟਰ ਜਿਹੜਾ ਇਹ ਕੈਨੇਡਾ ਦਾ ਆ ਇਸ ਸਾਲ ਦਾ, ਸੋ ਉਹਦੇ ਵਿੱਚ ਆਬਾਦੀ ਲਗਭਗ ਜ਼ੀਰੋ ਪੁਆਇੰਟ ਜ਼ੀਰੋ ਪੁਆਇੰਟ ਜ਼ੀਰੋ ਦੇ ਪਰਸੈਂਟ ਦੇ ਲਾਗੇ ਹੀ ਵਧੀ ਹੈ, ਤਾਂ ਸਿਰਫ ਵੀਹ ਹਜ਼ਾਰ ਇੱਕ ਸੌ ਸੱਤ ਇਹ ਨਵੇਂ ਲੋਕ ਜਿਹੜੇ ਨੇ ਕੈਨੇਡਾ ਦੇ ਵਿੱਚ ਇਹ ਵਾਧਾ ਹੋਇਆ ਆਬਾਦੀ ਦੇ ਵਿੱਚ। ਸੋ ਤਕਰੀਬਨ ਅਸੀਂ ਮੰਨ ਸਕਦੇ ਹਾਂ ਕਿ ਆਬਾਦੀ ਜਿਹੜੀ ਆ ਇਹ ਉਹਦੇ ਵਿੱਚ ਬਹੁਤ ਹੀ ਮਾਮੂਲੀ ਵਾਧਾ ਹੋਇਆ, ਜਾਂ ਕਹਿ ਲਈਏ ਵੀ ਨਾ ਮਾਤਰ ਹੀ ਵਾਧਾ ਹੋਇਆ। ਸੋ ਇਹ ਇੱਕ ਕਾਰਨ ਰਿਹਾ ਆ ਕਿ ਜਿਹੜੇ ਸਟ੍ਰਿਕਟ ਹੋਏ ਜਿਹੜੇ ਇਮੀਗ੍ਰੇਸ਼ਨ ਰੂਲਸ ਨੇ, ਸੋ ਉਹਨਾਂ ਕਰਕੇ ਕੈਨੇਡਾ ਦੀ ਆਬਾਦੀ ਦੇ ਉੱਪਰ ਵੀ ਫਰਕ ਪੈ ਰਿਹਾ। ਸੋ ਨਵੇਂ ਲੋਕ ਘੱਟ ਆ ਰਹੇ ਨੇ, ਪੁਰਾਣੇ ਲੋਕ ਜਿਹੜੇ ਨੇ ਸੋ ਉਹ ਉਹਨਾਂ ਦੀ ਜਿਹੜੀ ਗਿਣਤੀ ਹੈ, ਮੌਤਾਂ ਦੀ ਗਿਣਤੀ ਕਹਿ ਲਓ ਵੱਧ ਹੋਈ ਹੈ, ਜਨਮ ਦਰ ਘੱਟ ਹੋਈ ਹੈ। ਸੋ ਇਹ ਸਾਰੇ ਗੱਲਾਂ ਨੇ ਪ੍ਰਭਾਵ ਕੀਤਾ ਕਿ ਇਮੀਗ੍ਰੇਸ਼ਨ ਇਹ ਬਹੁਤ ਘੱਟ ਕੈਨੇਡਾ ਦੇ ਵਿੱਚ ਵਧੀ ਹੈ, ਤਕਰੀਬਨ ਤਕਰੀਬਨ ਪਹਿਲੇ ਕੁਆਟਰ 'ਚ ਜ਼ੀਰੋ ਪੁਆਇੰਟ ਜ਼ੀਰੋ ਪਰਸੈਂਟ ਦਾ ਵਾਧਾ ਹੋਇਆ।
ਜੀ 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 ਸੋ ਜਿੱਥੇ ਪ੍ਰੈਨ ਸਾਹਿਬ ਬਹੁਤ ਸਾਰੇ ਸੰਮੇਲਨਸ ਹੁੰਦੇ ਨੇ ਤੇ ਔਰ ਹੁਣ ਵੀ ਜੀ ਸੱਤ ਕੰਟਰੀਜ਼ ਦਾ ਹੋਇਆ, ਸੋ ਜ਼ਰੂਰ ਮੈਨੂੰ ਲੱਗਦਾ ਥੋੜਾ ਜਿਹਾ ਟੈਕਨੀਕਲ ਇਸ਼ੂ ਆਇਆ ਕਿਤੇ ਨਾ ਕਿਤੇ, ਫਿਰ ਦੁਬਾਰੇ ਆਪਾਂ ਪ੍ਰਧਾਨ ਸਾਹਿਬ ਨਾਲ ਲਾਈਨ ਜੋੜਨ ਦੀ ਕੋਸ਼ਿਸ਼ ਕਰਾਂਗੇ। ਤੇ ਜ਼ਰੂਰ ਤੁਸੀਂ ਜੁੜੇ ਹੋ ਅਸੀਸ ਰੇਡੀਓ ਦੇ ਨਾਲ, ਮੈਂ ਤੁਹਾਡਾ ਹੋਸਟ ਤੇ ਦੋਸਤ ਭੁਪਿੰਦਰ ਸਿੰਘ ਖਮਾਣੋ। ਖਬਰਾਂ ਹਜੇ ਬਹੁਤ ਸਾਰੀਆਂ ਹੈਗੀਆਂ ਨੇ, ਨਾਟੋ ਤੇ ਕੈਨੇਡਾ ਦੇ ਨਾਲ ਰਿਲੇਟਡ ਖਬਰ ਹੈਗੀ ਹੈ, ਔਰ ਜਿਹੜੇ ਆ ਭਾਰਤ ਦੀ ਨਾਰਾਜ਼ਗੀ ਦੇ ਬਾਵਜੂਦ ਟਰੰਪ ਨੇ ਫਿਰ ਵੀ ਦਾਅਵਾ ਕੀਤਾ ਹੈਗਾ। ਤੇ ਆਪਾਂ ਨੂੰ ਪਤਾ ਹੀ ਹੈ ਜੀ, ਉਹ ਕਹਿੰਦੇ ਜੀ ਅਸੀਂ ਰਲ ਮਿਲ ਕੇ ਜਿਹੜਾ ਉਹ ਜਿਹੜੀ ਇਹਨਾਂ ਦੀ ਲੜਾਈ ਸੀਗੀ ਉਹਨੂੰ ਰੋਕਿਆ ਹੈਗਾ, ਤੇ ਪਰ ਭਾਰਤ ਕਹਿੰਦਾ ਵੀ ਨਹੀਂ, ਸਾਡੇ ਸਾਡੇ ਆਪ ਦੇ ਉਹ ਹੈਗੇ ਆ ਦੋਨੇ ਕੰਟਰੀਜ਼ ਦੇ ਨਾਲ ਸ਼ਾਇਦ ਆਪਸੀ ਗੱਲਬਾਤ ਕਰਕੇ ਇਦਾਂ ਦਾ ਹੋਇਆ। ਤੇ ਹੁਣ ਜਿੱਥੇ ਇਮੀਗ੍ਰੇਸ਼ਨ ਦੀ ਗੱਲਬਾਤ ਹੋ ਰਹੀ ਆ, ਸੋ ਅਮਰੀਕਾ ਦੇ ਵਿੱਚ ਵੀ ਜੇ ਅਮਰੀਕਾ ਦੀ ਗੱਲਬਾਤ ਕਰੀਏ ਤੇ ਨਵਾਂ ਰੂਲ ਇੰਟਰਨੈਸ਼ਨਲ ਸਟੂਡੈਂਟਸ ਦੇ ਲਈ ਆਇਆ ਹੈ। ਪ੍ਰਧਾਨ ਸਾਹਿਬ, ਆਵਾਜ਼ ਆ ਰਹੀ ਹੈ ਮੇਰੀ?
ਜੀ ਜੀ, ਤੁਹਾਡੀ ਆਵਾਜ਼ ਆ ਰਹੀ।
ਸੋ ਹੁਣ ਨਾਟੋ ਨਾਟੋ ਤੇ ਕੈਨੇਡਾ ਦੇ ਈਯੂ ਸੰਮੇਲਨ ਲਈ ਯੂਰਪ ਜਾਣਗੇ ਪ੍ਰਧਾਨ ਮੰਤਰੀ ਜੀ।
ਆ ਬਿਲਕੁਲ, ਇਹਦੇ ਵਿੱਚ ਪਿੰਦਰ ਜੀ ਇਹ ਆ ਕਿ ਇੱਕ ਤਾਂ ਜੋ ਤੁਸੀਂ ਗੱਲ ਕੀਤੀ ਹੈ ਕਿ ਜੋ ਅਮਰੀਕਾ ਦੇ ਵਿੱਚ ਕੁਝ ਚੇਂਜਸ ਲਿਆਂਦੀਆਂ ਜਾ ਰਹੀਆਂ ਨੇ ਇਹ ਜੋ ਇੰਟਰਨੈਸ਼ਨਲ ਸਟੂਡੈਂਟਸ ਨੂੰ ਲੈ ਕੇ, ਸੋ ਇਹਦੇ ਵਿੱਚ ਹੋਇਆ ਕੀ ਹੈ ਕਿ ਅਸੀਂ ਪਿਛਲੇ ਦਿਨੀ ਦੇਖਿਆ ਕਿ ਜੋ ਹਾਰਵਰਡ ਯੂਨੀਵਰਸਿਟੀ ਹੈ, ਕੋਲੰਬੀਆ ਯੂਨੀਵਰਸਿਟੀ ਹੈ, ਸੋ ਇਹਨਾਂ ਦੇ ਬਾਰੇ ਵੀ ਬਹੁਤ ਸਾਰੀਆਂ ਖਬਰਾਂ ਆਈਆਂ ਕਿ ਕਿਸ ਢੰਗ ਦੇ ਨਾਲ ਇਹ ਟਰੰਪ ਸਾਹਿਬ ਨੇ ਇਹਨਾਂ ਦੇ ਖਿਲਾਫ ਐਕਸ਼ਨ ਲਏ, ਇਹਨਾਂ ਦੀ ਫੰਡਿੰਗ ਰੋਕਣ ਦੀਆਂ ਗੱਲਾਂ ਬਾਤਾਂ ਸਾਹਮਣੇ ਆਈਆਂ।
ਜੀ,
ਕਿਉਂਕਿ ਇਹਨਾਂ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਹੋਇਆ ਕੀ ਆ ਕਿ ਪਿਛਲੇ ਸਮੇਂ ਬਹੁਤ ਵੱਡੇ ਪੱਧਰ ਤੇ ਪ੍ਰੋਟੈਸਟ ਹੋਏ ਨੇ, ਖਾਸ ਤੌਰ ਤੇ ਜਿਹੜੇ ਫਿਲਿਸਤੀਨ ਪੱਖੀ ਪ੍ਰੋਟੈਸਟ ਹੈ ਉਹਨਾਂ ਦੀ ਗੱਲ ਕਰੀਏ, ਇਹ ਵੱਡੇ ਲੈਵਲ ਤੇ ਫਿਲਿਸਤੀਨ ਦੇ ਹੱਕ ਦੇ ਵਿੱਚ, ਜਿਹੜੇ ਫਿਲਿਸਤੀਨੀ ਲੋਕਾਂ ਦੇ ਹੱਕ ਦੇ ਵਿੱਚ ਉੱਥੇ ਪ੍ਰੋਟੈਸਟ ਹੋਏ। ਇਹ ਯੂਨੀਵਰਸਿਟੀਆਂ ਦੇ ਵਿੱਚ ਜੋ ਇੱਕ ਮਾਹੌਲ, ਇੱਕ ਪੜ੍ਹਾਈ ਦਾ ਮਾਹੌਲ ਹੁੰਦਾ, ਅਕੈਡਮਿਕ ਜਿਹੜਾ ਐਨਵਾਇਰਮੈਂਟ ਹੁੰਦਾ, ਸੋ ਉਹਦੇ ਉੱਪਰ ਵੀ ਇਹ ਕਾਫੀ ਵੱਡੇ ਪੱਧਰ ਤੇ ਅਸਰ ਪਿਆ। ਤੇ ਉਸ ਗੱਲਾਂ ਕਰਕੇ ਅਮਰੀਕਾ ਦੀ ਜੋ ਪੋਲਿਟਿਕਸ ਹੈ, ਸੋ ਉਹਦੇ ਵਿੱਚ ਵੀ ਇਹ ਕਾਫੀ ਇਹਨਾਂ ਚੀਜ਼ਾਂ ਨੂੰ ਲੈ ਕੇ ਇਹ ਗੱਲਾਂ ਬਾਤਾਂ ਹੋਈਆਂ ਨੇ। ਤੇ ਉਹਦੇ ਵਿੱਚ ਅਸੀਂ ਦੇਖਿਆ ਕਿ ਹਾਰਵਰਡ ਯੂਨੀਵਰਸਿਟੀ ਨੂੰ ਜੋ ਇੰਟਰਨੈਸ਼ਨਲ ਸਟੂਡੈਂਟ ਸੱਦਣ ਦੀ ਜੋ ਪਰਮਿਸ਼ਨ ਸੀਗੀ, ਉਹ ਟਰੰਪ ਸਾਹਿਬ ਨੇ ਉਹਦੇ ਉੱਪਰ ਵੀ ਰੋਕ ਲਾਈ, ਭਾਵੇਂ ਕਿ ਬਾਅਦ ਦੇ ਵਿੱਚ ਇਹ ਮਾਮਲਾ ਅਦਾਲਤਾਂ ਦੇ ਵਿੱਚ ਗਿਆ ਆ। ਤੇ ਇਹਨੂੰ ਇਹਦੇ ਵਿੱਚ ਜੋ ਇਹ ਨਵੇਂ ਸਿਰੇ ਤੋਂ ਜਿਹੜੇ ਇੰਟਰਨੈਸ਼ਨਲ ਸਟੂਡੈਂਟਸ ਨੂੰ ਵੀਜ਼ਾ ਜਾਰੀ ਕਰਨਾ ਹੁੰਦਾ, ਸੋ ਉਹਨੂੰ ਵੀ ਸਸਪੈਂਡ ਕੀਤਾ ਗਿਆ ਸੀਗਾ। ਤੇ ਇਹਦੇ ਵਿੱਚ ਹੁਣ ਆ ਕਿ ਜੋ ਟਰੰਪ ਸਾਹਿਬ ਨੇ ਇਹ ਬਲੌਕ ਇਹਨੂੰ ਕੀਤਾ ਸੀਗਾ ਇੰਟਰਨੈਸ਼ਨਲ ਸਟੂਡੈਂਟਸ ਨੂੰ ਇਹ ਵੀਜ਼ਾ ਜਾਰੀ ਕਰਨ ਦੇ ਉੱਪਰ, ਸੋ ਉਹ ਹੁਣ ਪ੍ਰੋਸੈਸ ਇਹ ਜੋ ਸਸਪੈਂਡ ਚੱਲੀ ਆ ਰਹੀ ਸੀ, ਉਹ ਦੁਬਾਰਾ ਇਹ ਫੋਰਨਰ ਵਾਸਤੇ ਸ਼ੁਰੂ ਹੋਈ ਹੈ ਕਿ ਉਹ ਇੱਥੇ ਇਹ ਸਟੂਡੈਂਟ ਵੀਜ਼ਾ ਵਾਸਤੇ ਅਪਲਾਈ ਕਰ ਸਕਦੇ ਨੇ।
ਪਰ ਇਹਦੇ ਵਿੱਚ ਹੁਣ ਇਹ ਆ ਕਿ ਉਹਨਾਂ ਨੂੰ ਆਪਣੇ ਜੋ ਸੋਸ਼ਲ ਮੀਡੀਆ ਅਕਾਊਂਟਸ ਨੇ, ਸੋ ਉਹਨਾਂ ਨੂੰ ਅਨਲੌਕ ਕਰਨਾ ਪੈਣਾ ਆ। ਸੋ ਉਹਨਾਂ ਦੀ ਜਾਂਚ ਪੜਤਾਲ ਵੀ ਹੋਵੇਗੀ ਕਿ ਉਹ ਕਿਸ ਢੰਗ ਦੇ ਨਾਲ ਸੋਸ਼ਲ ਮੀਡੀਆ ਦੇ ਉੱਪਰ ਵਿਚਰਦੇ ਨੇ, ਕਿਸ ਤਰ੍ਹਾਂ ਤਰ੍ਹਾਂ ਦੀਆਂ ਪੋਸਟਾਂ ਪਾਉਂਦੇ ਨੇ, ਕਿਸ ਤਰੀਕੇ ਦੇ ਟੈਕਸਟ ਮੈਸੇਜ ਹੁੰਦੇ ਨੇ। ਸੋ ਜੋ ਮੁਲਕ ਅਮਰੀਕਾ ਦੇ ਨਾਲ ਜਿਨ੍ਹਾਂ ਦੇ ਚੰਗੇ ਤਾਲੁਕਾਤ ਨਹੀਂ ਹਨ, ਤੇ ਉਹਨਾਂ ਮੁਲਕਾਂ ਪ੍ਰਤੀ ਉਹਨਾਂ ਦੇ ਕੀ ਵਿਚਾਰ ਨੇ, ਇੱਥੇ ਦੀ ਸਰਕਾਰ ਪ੍ਰਤੀ, ਕਲਚਰ ਪ੍ਰਤੀ, ਇੰਸਟੀਟਿਊਸ਼ਨ ਪ੍ਰਤੀ, ਜਿਹੜੇ ਅਮਰੀਕਾ ਦੇ ਫਾਊਂਡਿੰਗ ਪ੍ਰਿੰਸੀਪਲਸ ਨੇ ਉਹਨਾਂ ਪ੍ਰਤੀ ਉਹਨਾਂ ਦੇ ਕੀ ਵਿਚਾਰ ਨੇ। ਸੋ ਇਹ ਚੀਜ਼ਾਂ ਤੋਂ ਬਾਅਦ ਫਿਰ ਉਹਨਾਂ ਨੂੰ ਵੀਜ਼ਾ ਜਿਹੜਾ ਜਾਰੀ ਕੀਤਾ ਜਾਊਗਾ। ਸੋ ਭਾਵ ਇਹ ਆ ਕਿ ਇਹ ਇੱਥੋਂ ਡੋਨਲਡ ਟਰੰਪ ਸਰਕਾਰ ਇਹ ਕੋਸ਼ਿਸ਼ ਕਰ ਰਹੀ ਹੈ ਵੀ ਇਹੋ ਜਿਹੇ ਨੌਜਵਾਨ ਇਹ ਅਮਰੀਕਾ ਦੇ ਵਿੱਚ ਨਾ ਆਉਣ ਜਿਹੜੇ ਅਮਰੀਕਾ ਦੇ ਜੋ ਪ੍ਰਿੰਸੀਪਲਸ ਨੇ, ਅਮਰੀਕਾ ਦੇ ਜੋ ਫਾਊਂਡੇਸ਼ਨਸ ਨੇ ਜਾਂ ਅਮਰੀਕਾ ਦੀ ਜੋ ਸੋਚ ਹੈ, ਸੋ ਉਹਦੇ ਨਾਲ ਉਹਨਾਂ ਦੀ ਸੋਚ ਮੇਲ ਨਾ ਖਾਂਦੀ ਹੋਵੇ। ਕਿਉਂਕਿ ਅਸੀਂ ਇੱਥੇ ਦੇਖਿਆ ਕਿ ਪਿਛਲੇ ਸਮੇਂ ਦੌਰਾਨ ਖਾਸ ਤੌਰ ਤੇ ਜਿਹੜੀਆਂ ਇਹ ਕਮਿਊਨਿਸਟ ਵਿਚਾਰਧਾਰਾ ਨੇ, ਕਮਿਊਨਿਸਟ ਪਾਰਟੀਆਂ ਨੇ, ਸੋ ਉਹਨਾਂ ਨੂੰ ਅਮਰੀਕਾ ਦੇ ਵਿੱਚ ਇਹ ਉਸ ਵਿਚਾਰਧਾਰਾ ਦਾ welcome ਨਹੀਂ ਕੀਤਾ ਜਾਂਦਾ। ਸੋ ਹੁਣ ਜਿਸ ਤਰੀਕੇ ਦੇ ਅਸੀਂ ਪ੍ਰੋਟੈਸਟ ਦੇਖੇ ਨੇ ਯੂਨੀਵਰਸਿਟੀਆਂ ਦੇ ਵਿੱਚ, ਕਾਲਜਾਂ ਦੇ ਵਿੱਚ, ਤਾਂ ਹੁਣ ਇਹਨਾਂ ਨੇ ਇਹ ਚੀਜ਼ ਨਵੀਂ ਜਿਹੜੀ ਆ ਸ਼ੁਰੂ ਕਰਨ ਦੀ ਗੱਲ ਕੀਤੀ ਹੈ ਕਿ ਉਹਨਾਂ ਦੇ ਸੋਸ਼ਲ ਮੀਡੀਆ ਅਕਾਊਂਟ ਪਹਿਲਾਂ ਦੇਖੇ ਜਾਣਗੇ ਵੀ ਉਹ ਕਿਸ ਤਰੀਕੇ ਦਾ ਪ੍ਰਚਾਰ ਕਰ ਰਹੇ ਨੇ, ਕਿਸੇ ਪ੍ਰੋਪੋਗੰਡੇ ਦੇ ਵਿੱਚ ਸ਼ਾਮਲ ਤਾਂ ਨਹੀਂ ਆ, ਕੋਈ ਇਸ ਤਰੀਕੇ ਦੇ ਵਿਚਾਰ ਜੋ ਅਮਰੀਕਾ ਦੇ ਖਿਲਾਫ ਹੋਣ, ਕਿ ਉਸ ਤਰੀਕੇ ਦੀਆਂ ਗੱਲਾਂ ਬਾਤਾਂ ਤਾਂ ਉਹ ਨਹੀਂ ਕਰ ਰਹੇ ਨੇ। ਸੋ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਹੁਣ ਅਮਰੀਕਾ ਦੇ ਵਿੱਚ ਵੀਜ਼ਾ ਦੇਣ ਲੱਗੇ ਧਿਆਨ ਦੇ ਵਿੱਚ ਰੱਖੀਆਂ ਜਾਣਗੀਆਂ। ਸੋ ਇਹ ਨਵੇਂ ਕਦਮ ਹੈ ਜਿਹੜੇ ਅਮਰੀਕਾ ਚੁੱਕ ਰਿਹਾ। ਤੇ ਦੂਜੇ ਪਾਸੇ ਜੇਕਰ ਇਹ ਮਾਰਕ ਕਾਰਨੀ ਸਾਹਿਬ ਦੀ ਗੱਲ ਕਰੀਏ, ਮਾਰਕ ਕਾਰਨੀ ਸਾਹਿਬ ਨੇ ਜਿਹੜਾ ਆਪਣਾ ਸਕੈਜੂਅਲ ਹੈ, ਜਿਹੜਾ ਕਿ ਕਿਉਂਕਿ ਕੈਨੇਡਾ ਯੂਰਪ ਦਾ ਜਿਹੜਾ ਇਹ ਯੂਨੀਅਨ ਦਾ ਸੰਮੇਲਨ ਹੋਣੇ ਨੇ ਤੇ ਨਾਲ ਇਹ ਨਾਟੋ ਦੇ ਸੰਮੇਲਨ ਹੋਣੇ ਨੇ, ਸੋ ਉਹਦੇ ਵਿੱਚ ਇਹ ਮਾਰਕ ਕਾਰਨੀ ਸਾਹਿਬ ਨੇ ਸ਼ਿਰਕਤ ਕਰਨੀ ਹੈ। ਸੋ ਇਹਦੇ ਵਿੱਚ ਜੋ ਉਹਨਾਂ ਦਾ ਇਹ ਪੀਐਮਓ ਆਫਿਸ ਹੈ, ਸੋ ਉਹਨਾਂ ਨੇ ਉਹਨਾਂ ਦੀ ਜੋ ਯਾਤਰਾਵਾਂ ਹੋਣਗੀਆਂ ਆਉਣ ਵਾਲੇ ਦਿਨਾਂ ਦੌਰਾਨ, ਸੋ ਉਹਨੂੰ ਕਨਫਰਮ ਕੀਤਾ ਆ। ਸੋ ਇਹਦੇ ਵਿੱਚ ਕਹਿੰਦੇ ਨੇ ਕਿ ਕੈਨੇਡਾ ਦੇ ਯੂਰਪੀਅਨ ਯੂਨੀਅਨ ਦੇ ਲੀਡਰ ਜਿਹੜੇ ਨੇ ਆਪਸੀ ਰਿਸ਼ਤਿਆਂ ਨੂੰ, ਜਿਹਦੇ ਵਿੱਚ ਵਪਾਰ ਰੱਖਿਆ ਜਾਂ ਹੋਰ ਚੀਜ਼ਾਂ ਇੰਕਲੂਡ ਹੁੰਦੀਆਂ ਨੇ, ਸੋ ਉਹਨਾਂ ਦੇ ਉੱਪਰ ਕੰਮ ਕਰਨਗੇ। ਤੇ ਇਹਦੇ ਵਿੱਚ ਉਹ ਕਹਿੰਦੇ ਨੇ ਕਿ ਇਸ ਐਤਵਾਰ ਨੂੰ ਇਹ ਯੂਰਪ ਵਾਸਤੇ ਰਵਾਨਾ ਹੋਣਗੇ। ਸੋ ਉਹਦੇ ਵਿੱਚ ਇਹ ਵੱਖ-ਵੱਖ ਯੂਰਪ ਦੇ ਲੀਡਰਾਂ ਦੇ ਨਾਲ ਗੱਲਬਾਤ ਹੋਣੀ ਹੈ ਤੇ ਇਹਦੇ ਵਿੱਚ ਉਹ ਨੀਦਰਲੈਂਡ ਵੀ ਉਹਨਾਂ ਨੇ ਜਾਣਾ ਆ ਤੇ ਇਹਦੇ ਵਿੱਚ ਉਹਨਾਂ ਨੇ ਇਹ ਬੁੱਧਵਾਰ ਨੂੰ ਜਿਹੜਾ ਉਹਦੇ ਵਿੱਚ ਨਾਟੋ ਸੰਮੇਲਨ ਹੋਣਾ, ਸੋ ਉਹਦੇ ਵਿੱਚ ਵੀ ਸ਼ਿਰਕਤ ਕਰਨੀ ਹੈ। ਸੋ ਉਹ ਜਿਹੜਾ ਓਵਰਆਲ ਸਕੈਜੂਅਲ ਹੈ ਕਾਰਨੀ ਸਾਹਿਬ ਦਾ, ਸੋ ਉਹਦੇ ਬਾਰੇ ਪੀਐਮਓ ਆਫਿਸ ਨੇ ਇਹ ਜਾਣਕਾਰੀ ਦਿੱਤੀ ਹੈ। ਸੋ ਇਹਦੇ ਵਿੱਚ ਇਹ ਕੀ ਹੈ ਕਿ ਇਹ ਹੁਣ ਕੈਨੇਡਾ ਆਪਣੇ ਵੱਲੋਂ ਇਹ ਇਹ ਕੋਸ਼ਿਸ਼ਾਂ ਦੇ ਵਿੱਚ ਲੱਗਾ ਹੋਇਆ ਕਿ ਦੁਨੀਆ ਦੇ ਜਿਹੜੇ ਹੋਰ ਮੁਲਕ ਨੇ, ਸੋ ਉਹਨਾਂ ਦੇ ਨਾਲ ਆਪਣੇ ਰਿਸ਼ਤਿਆਂ ਨੂੰ ਵਧੀਆ ਕੀਤਾ ਜਾਵੇ। ਸੋ ਖਾਸ ਤੌਰ ਤੇ ਯੂਰਪ ਦੇ ਨਾਲ ਆਪਣੇ ਰਿਸ਼ਤਿਆਂ ਨੂੰ ਇਹ ਕੈਨੇਡਾ ਵਧੀਆ ਬਣਾਉਣ ਦੀਆਂ ਕੋਸ਼ਿਸ਼ਾਂ ਦੇ ਵਿੱਚ ਲੱਗਾ ਹੋਇਆ ਜੀ।
ਜੀ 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 ਪਦਿਆਣਾ ਸਾਹਿਬ, ਚਲੋ ਚੰਗੀ ਗੱਲ ਹੈਗੀ ਆ ਵੀ ਭਾਈ ਵਪਾਰ ਦਾ ਦਾਇਰਾ ਜਿਹੜਾ ਉਹ ਖੋਲ੍ਹਣਾ ਚਾਹੀਦਾ ਹੈਗਾ, ਪਰ ਕਈ ਵਾਰ ਕਿ ਜਿਹੜੇ ਕੰਟਰੀਜ਼ 'ਚ ਪਦਿਆਣਾ ਸਾਹਿਬ ਵਾਰ ਲੱਗ ਜਾਂਦੀ ਹੈ, ਤੇ ਹੁਣ ਆਹ ਦੇਖ ਲਓ ਈਰਾਨ ਵਾਲਾ ਹਜੇ ਰੌਲਾ ਜਿਹਾ ਸ਼ੁਰੂ ਜਿਹੀ ਹੋਇਆ, ਤੇ ਹਰੇਕ ਦੇਖੋ ਜਿਹੜੀਆਂ ਕਾਰਪੋਰੇਟ ਇੰਡਸਟਰੀ ਹੁੰਦੀ ਆ, ਚਾਹੇ ਆਇਲ ਨਾਲ ਜੁੜੀ ਹੋਵੇ, ਕਰੂਡ ਆਇਲ ਹੋਵੇ, ਤੇ ਹੁਣੇ ਹਜੇ ਤਾਂ ਉਹ ਕੁਝ ਹੋਇਆ ਨਹੀਂਗਾ, ਇਹਨਾਂ ਨੇ ਦੇਖ ਲਓ ਜੀ ਹੁਣੇ ਮੈਨੂੰ ਲੱਗਦਾ ਡੀਜ਼ਲ ਦੇ ਗੈਸ ਦੇ ਰੇਟ ਵਧਾਉਣੇ ਸ਼ੁਰੂ ਕਰ ਦੇਣੇ ਆ ਪਦਿਆਣਾ ਸਾਹਿਬ।
ਦੇਖੋ, ਇਹਦੇ ਵਿੱਚ ਕੀ ਹੈ ਕਿ ਇਹ ਕੁਝ ਚੀਜ਼ਾਂ ਹੁੰਦੀਆਂ ਨੇ ਜੋ ਇੰਟਰਨੈਸ਼ਨਲ ਜੋ ਮਾਰਕੀਟ ਹੈ ਉਹਦੇ ਵਿੱਚ ਕੀ ਚੱਲ ਰਿਹਾ, ਸੋ ਉਹਦੇ ਉੱਪਰ ਉਹ ਚੀਜ਼ਾਂ ਡਿਪੈਂਡ ਹੁੰਦੀਆਂ ਨੇ। ਉਹਦੇ 'ਚ ਇਕੱਲਾ ਕੈਨੇਡਾ ਆਪਣੇ ਪੱਧਰ ਤੇ ਕੁਝ ਨਹੀਂ ਕਰ ਸਕਦਾ ਕਿਉਂਕਿ ਅਗਰ ਅਸੀਂ ਕੈਨੇਡਾ 'ਚ ਉਨਾ ਇਹ ਤੇਲ ਇੱਥੇ ਪ੍ਰੋਡਿਊਸ ਕਰੀਏ ਜਿੰਨੀ ਸਾਨੂੰ ਲੋੜ ਹੈ, ਸਾਰਾ ਕੁਝ ਕੈਨੇਡਾ ਦੇ ਨਾਲ ਹੀ ਸੰਬੰਧਿਤ ਹੋਵੇ, ਤਾਂ ਫਿਰ ਤਾਂ ਅਸੀਂ ਕਹਿ ਸਕਦੇ ਹਾਂ।
ਜੀ, ਜੀ।
ਪਰ ਅਗਰ ਇੰਟਰਨੈਸ਼ਨਲ ਮਾਰਕੀਟ ਦੇ ਨਾਲ ਉਹ ਚੀਜ਼ਾਂ ਜੁੜੀਆਂ ਹੋਣ ਤੇ ਉਹ ਫਿਰ ਇੰਟਰਨੈਸ਼ਨਲ ਮਾਰਕੀਟ 'ਚ ਅਗਰ ਤੇਲ ਦੀਆਂ ਕੀਮਤਾਂ ਵੱਧਦੀਆਂ ਨੇ, ਘਟਦੀਆਂ ਨੇ, ਉਹਦਾ ਅਸਰ ਫਿਰ ਕੈਨੇਡਾ ਦੇ ਵਿੱਚ ਵੀ ਦੇਖਣ ਨੂੰ ਮਿਲਦਾ। ਤੇ ਉਹ ਖਾਸ ਤੌਰ ਤੇ ਜੇਕਰ ਅਸੀਂ ਈਰਾਨ ਤੇ ਇਜ਼ਰਾਈਲ ਦੀ ਜੰਗ ਦੀ ਗੱਲ ਕਰੀਏ, ਕਿਉਂਕਿ ਈਰਾਨ ਇੱਕ ਇਹ ਬਹੁਤ ਵੱਡਾ ਆਇਲ ਪ੍ਰੋਡਿਊਸਿੰਗ ਕੰਟਰੀ ਹੈ, ਸੋ ਉੱਥੇ ਵੱਡੇ ਪੱਧਰ ਤੇ ਤੇਲ ਜਿਹੜਾ ਕੱਢਿਆ ਜਾਂਦਾ, ਦੁਨੀਆ ਭਰ ਦੇ ਵਿੱਚ ਉਹ ਤੇਲ ਜਾਂਦਾ ਆ। ਕਿਉਂਕਿ ਹੁਣ ਲਗਾਤਾਰ ਇਜ਼ਰਾਈਲ ਵੱਲੋਂ ਉੱਥੇ ਹਮਲੇ ਕੀਤੇ ਜਾ ਰਹੇ ਨੇ, ਸੋ ਇਹ ਤੇਲ ਦੀ ਜਿਹੜੀ ਪ੍ਰੋਡਕਸ਼ਨ ਹੈ, ਸੋ ਉਹਦੇ ਉੱਪਰ ਵੀ ਅਸਰ ਪੈ ਰਿਹਾ। ਸੋ ਇਸ ਕਰਕੇ ਉਹਦਾ ਅਸਰ ਕੈਨੇਡਾ ਦੇ ਉੱਪਰ ਵੀ ਦਿਸਣ ਲੱਗਾ। ਖਾਸ ਤੌਰ ਤੇ ਜੇਕਰ ਅਸੀਂ ਡੀਜ਼ਲ ਦੀ ਗੱਲ ਕਰੀਏ ਤਾਂ ਕੈਨੇਡਾ ਭਰ ਦੇ ਵਿੱਚ ਡੀਜ਼ਲ ਦੀਆਂ ਕੀਮਤਾਂ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਵਧਣੀਆਂ ਸ਼ੁਰੂ ਹੋ ਗਈਆਂ ਨੇ।
ਜੀ,
ਅਗਰ ਤੁਸੀਂ ਧਿਆਨ ਦਿੱਤਾ ਹੋਵੇ ਤੇ ਪੰਜ ਤੋਂ ਲੈ ਕੇ ਦਸ ਸੈਂਟ ਤੱਕ ਵੱਖ-ਵੱਖ ਪ੍ਰੋਵਿੰਸਾਂ ਦੇ ਵਿੱਚ ਜਿਹੜੀਆਂ ਡੀਜ਼ਲ ਦੀਆਂ ਕੀਮਤਾਂ ਨੇ ਉਹ ਪਿਛਲੇ ਕੁਝ ਦਿਨਾਂ ਦੇ ਵਿੱਚ ਵਧੀਆਂ ਨੇ। ਤਾਂ ਅਗਰ ਇਹ ਜੋ ਜੰਗ ਹੈ ਇਸੇ ਤਰੀਕੇ ਦੇ ਨਾਲ ਲੰਬੀ ਚੱਲਦੀ ਹੈ ਤੇ ਈਰਾਨ ਦਾ ਜ਼ਿਆਦਾ ਨੁਕਸਾਨ ਹੁੰਦਾ ਆ, ਇਹ ਜੰਗ ਨੂੰ ਇਹ ਲੰਬਾ ਖਿੱਚਿਆ ਜਾਂਦਾ, ਤੇ ਇਹਦਾ ਅਸਰ ਤੇਲ ਦੀਆਂ ਕੀਮਤਾਂ ਦੇ ਵਿੱਚ ਹੋਰ ਪਵੇਗਾ ਤੇ ਆਉਣ ਵਾਲੇ ਦਿਨਾਂ ਦੌਰਾਨ ਖਾਸ ਤੌਰ ਤੇ ਜਿਹੜੀਆਂ ਡੀਜ਼ਲ ਦੀਆਂ ਕੀਮਤਾਂ ਨੇ, ਸੋ ਉਹਦੇ ਵਿੱਚ ਹੋਰ ਵਾਧਾ ਦੇਖਣ ਨੂੰ ਮਿਲ ਸਕਦਾ।
ਜੀ ਰਾਣਾ ਸਾਹਿਬ, ਸੋ ਇਹ ਯੁੱਧ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਜੀ, ਇੱਕ ਪਾਵਰਫੁਲ ਕੰਟਰੀ ਉਹ ਉਹ ਹੈਗਾ ਅਮਰੀਕਾ, ਆਪਦਾ ਹਿੱਸਾ ਪਾਉਂਦਾ। ਦੁਨੀਆ 'ਚ ਕਿਤੇ ਵੀ ਕੋਈ ਯੁੱਧ ਹੋਵੇ, ਕਹਿਣਗੇ ਤਾਂ ਸਹੀ, ਇਹ ਕਹਿ ਦਿੰਦੇ ਨੇ ਵੀ ਅਸੀਂ ਸਮਝੌਤੇ ਕਰਾਏ ਨੇ। ਇਸੇ ਸੰਦਰਭ ਦੇ ਵਿੱਚ ਹੁਣ ਕੋਈ ਭਾਰਤ ਦੇ ਨਾਲ ਕੋਈ ਨਾਰਾਜ਼ਗੀ ਨੂੰ ਲੈ ਕੇ ਚੱਲਦੀ ਹੈ, ਪਰ ਫੇਰ ਵੀ ਅਮਰੀਕਾ ਨੇ ਕੋਈ ਆਪਦਾ ਦਾਅਵਾ ਕੀਤਾ ਜੀ, ਕਾਹਦਾ ਇਹ?
ਦੇਖੋ, ਅਸੀਂ ਕੱਲ ਇੱਕ ਖਬਰ ਦੇ ਉੱਪਰ ਚਰਚਾ ਕਰ ਰਹੇ ਸੀ ਕਿ ਇਹ ਭਾਰਤ ਸਰਕਾਰ ਦੇ ਜੋ ਉਹਨਾਂ ਦਾ ਐਕਸਟਰਨਲ ਅਫੇਅਰ ਮਿਨਿਸਟਰੀ ਹੈ, ਸੋ ਉਹਨਾਂ ਨੇ ਇਸ ਚੀਜ਼ ਦਾ ਖੰਡਨ ਕੀਤਾ ਸੀਗਾ ਜੋ ਟਰੰਪ ਸਾਹਿਬ ਵਾਰ-ਵਾਰ ਦਾਅਵਾ ਕਰ ਰਹੇ ਨੇ ਕਿ ਮੈਂ ਇਹ ਪਾਕਿਸਤਾਨ ਤੇ ਭਾਰਤ ਦੇ ਵਿੱਚ ਜੋ ਜੰਗ ਹੈ ਉਹਨੂੰ ਮੈਂ ਰੁਕਵਾਇਆ ਆ, ਮੈਂ ਟ੍ਰੇਡ ਦੀ ਧਮਕੀ ਦੇ ਕੇ ਦੋਵਾਂ ਮੁਲਕਾਂ ਦੇ ਵਿੱਚ ਜੰਗ ਰੋਕੀ ਹੈ। ਸੋ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਇਹ ਟਰੰਪ ਸਾਹਿਬ ਲਗਾਤਾਰ, ਇੱਕ ਵਾਰ ਨਹੀਂ, ਉਹਨੇ ਬਹੁਤ ਵਾਰ ਇਹ ਗੱਲ ਕਹੀ ਕਿ ਇਹ ਜੰਗ ਮੇਰੇ ਕਰਕੇ ਰੁਕੀ ਹੈ। ਦੋਵਾਂ ਪਾਸਿਆਂ ਦੀ ਜਿਹੜੇ ਲੀਡਰਸ਼ਿਪ ਹੈ ਤੇ ਉਹਦਾ ਉਹਨਾਂ ਨੇ ਐਪਰੀਸ਼ੀਏਸ਼ਨ ਵੀ ਕੀਤਾ ਵੀ ਕਹਿੰਦੇ ਬੜੇ ਸਿਆਣੇ ਢੰਗ ਨਾਲ ਕੰਮ ਕੀਤਾ। ਪਰ ਇਹ ਹੁਣ ਜਦੋਂ ਇਹ ਜੀ ਸੈਵਨ ਦੀ ਮੀਟਿੰਗ ਸੀ, ਸਮਿਟ ਸੀਗਾ ਇੱਥੇ ਕੈਨੇਡਾ ਦੇ ਵਿੱਚ, ਇਹ ਮੋਦੀ ਸਾਹਿਬ ਵੀ ਆਏ ਸੀ, ਟਰੰਪ ਸਾਹਿਬ ਵੀ ਆਏ ਸੀ। ਟਰੰਪ ਸਾਹਿਬ ਪਹਿਲਾਂ ਚਲੇ ਗਏ, ਇਹ ਮੋਦੀ ਸਾਹਿਬ ਨਾਲ ਉਹਨਾਂ ਦੀ ਮੁਲਾਕਾਤ ਨਹੀਂ ਹੋ ਸਕੀ, ਪਰ ਫੋਨ ਤੇ ਦੋਵੇਂ ਲੀਡਰਾਂ ਨੇ ਗੱਲ ਕੀਤੀ ਸੀ ਤੇ ਉਦੋਂ ਟਰੰਪ ਸਾਹਿਬ ਨੇ ਮੋਦੀ ਸਾਹਿਬ ਨੂੰ ਕਿਹਾ ਸੀਗਾ ਵੀ ਤੁਸੀਂ ਅਮਰੀਕਾ ਆ ਜਾਓ ਤੇ ਅਸੀਂ ਤੁਹਾਡੇ ਨਾਲ ਅਮਰੀਕਾ ਗੱਲ ਕਰਦੇ ਹਾਂ। ਪਰ ਮੋਦੀ ਸਾਹਿਬ ਅਮਰੀਕਾ ਨਹੀਂ ਗਏ। ਉਹ ਕਹਿੰਦੇ ਕਿ ਮੇਰੇ ਸਕੈਜੂਅਲ ਬਣੇ ਹੋਏ ਨੇ ਤੇ ਮੈਂ ਇਸ ਕਰਕੇ ਟਾਈਮ ਨਹੀਂ ਕੱਢ ਸਕਦਾ, ਤਾਂ ਉਹਨਾਂ ਨੇ ਟਰੰਪ ਸਾਹਿਬ ਨੂੰ ਮਨਾ ਕਰਤਾ ਸੀਗਾ। ਤੇ ਉਸ ਤੋਂ ਬਾਅਦ ਇੰਡੀਆ ਵੱਲੋਂ ਇਸ ਤਰੀਕੇ ਦੀ ਗੱਲ ਸਾਹਮਣੇ ਆਈ ਹੈ ਕਿ ਉਹ ਕਹਿੰਦੇ ਵੀ ਜੋ ਪਾਕਿਸਤਾਨ ਨਾਲ ਸੀਜ਼ਫਾਇਰ ਹੋਇਆ ਉਹਦੇ 'ਚ ਕਹਿੰਦੇ ਅਮਰੀਕਾ ਦਾ ਕੋਈ ਲੈਣਾ ਦੇਣਾ ਨਹੀਂ, ਉਹ ਸਾਡੇ ਆਪਸ 'ਚ ਗੱਲਾਂ ਬਾਤਾਂ ਕਰਨ ਤੋਂ ਬਾਅਦ ਕਹਿੰਦੇ ਸੀਜ਼ਫਾਇਰ ਹੋਇਆ ਤੇ ਉਹਨਾਂ ਨੇ ਅਮਰੀਕਾ ਦੇ ਦਾਅਵੇ ਨੂੰ ਜਿਹੜਾ ਸੀਗਾ ਉਹ ਰਿਜੈਕਟ ਕਰ ਦਿੱਤਾ ਸੀਗਾ। ਪਰ ਹੁਣ ਹੋਇਆ ਕੀ ਹੈ ਕਿ ਇਹ ਜੋ ਇਹ ਪਾਕਿਸਤਾਨ ਦੇ ਜਿਹੜੇ ਇਹ ਉੱਥੇ ਦੇ ਜਿਹੜੇ ਫੌਜ ਦੇ ਜਿਹੜੇ ਮੁਖੀ ਨੇ, ਕਿਉਂਕਿ ਉਹ ਜਿਹੜੇ ਆਰਮੀ ਚੀਫ ਨੇ ਫੀਲਡ ਮਾਰਸ਼ਲ ਅਸੀਮ ਮੁਨੀਰ, ਸੋ ਉਹਨਾਂ ਦੇ ਨਾਲ ਕੱਲ ਟਰੰਪ ਸਾਹਿਬ ਨੇ ਲੰਚ ਕੀਤਾ ਆ, ਉਹਨਾਂ ਨੂੰ ਲੰਚ ਦੇ ਵਾਸਤੇ ਇਨਵੀਟੇਸ਼ਨ ਸੀਗਾ। ਸੋ ਅਮਰੀਕਾ ਦੇ ਵਿੱਚ ਆਏ, ਟਰੰਪ ਸਾਹਿਬ ਦੇ ਨਾਲ ਮੁਲਾਕਾਤ ਕੀਤੀ ਹੈ ਵਾਸ਼ਿੰਗਟਨ ਡੀਸੀ ਵਿਖੇ, ਤੇ ਉਹਦੇ ਵਿੱਚ ਉਹ ਕਹਿ ਰਹੇ ਨੇ ਕਿ ਜਿਹੜਾ ਦੁਪਹਿਰ ਦੇ ਖਾਣੇ ਤੋਂ ਬਾਅਦ ਇੱਕ ਤਾਂ ਅਸੀਮ ਮੁਨੀਰ ਨੇ ਟਰੰਪ ਸਾਹਿਬ ਦੀ ਸਿਫਤ ਬਹੁਤ ਕੀਤੀ ਤੇ ਇੱਥੇ ਤੱਕ ਵੀ ਕਹਿ ਦਿੱਤਾ ਵੀ ਟਰੰਪ ਸਾਹਿਬ ਨੂੰ ਨੋਬਲ ਪੀਸ ਪ੍ਰਾਈਜ਼ ਜਿਹੜਾ ਮਿਲਣਾ ਚਾਹੀਦਾ। ਤੇ ਭਾਵ ਇਹ ਆ ਕਿ ਜੋ ਟਰੰਪ ਸਾਹਿਬ ਨੇ ਕੰਮ ਕੀਤੇ ਆ ਇਹ ਸ਼ਾਂਤੀ ਬਹਾਲੀ ਲਈ, ਉਹ ਪਾਕਿਸਤਾਨ ਉਹਦੀ ਹਮਾਇਤ ਕਰ ਰਿਹਾ ਵੀ ਟਰੰਪ ਸਾਹਿਬ ਨੇ ਵਧੀਆ ਕੰਮ ਕੀਤੇ, ਟਰੰਪ ਸਾਹਿਬ ਨੂੰ ਨੋਬਲ ਪ੍ਰਾਈਜ਼ ਜਿਹੜਾ ਆ ਪੀਸ ਪ੍ਰਾਈਜ਼ ਮਿਲਣਾ ਚਾਹੀਦਾ। ਤੇ ਟਰੰਪ ਸਾਹਿਬ ਨੇ ਫਿਰ ਖੁਸ਼ ਹੋ ਕੇ ਕੱਲ ਫਿਰ ਇਹ ਗੱਲ ਕਹੀ ਆ, ਕਹਿੰਦੇ ਕਿ ਦੋਵਾਂ ਪਾਸੇ ਦੇ ਜਿਹੜੇ ਲੀਡਰ ਨੇ ਬੜੇ ਸਿਆਣੇ ਆ, ਮੋਦੀ ਸਾਹਿਬ ਵੀ ਸਿਆਣੇ ਆ, ਪਾਕਿਸਤਾਨ ਵਾਲੇ ਵੀ ਵਧੀਆ ਨੇ। ਤੇ ਉਹਨਾਂ ਨੇ ਕੱਲ ਫਿਰ ਇਹ ਦਾਅਵਾ ਕੀਤਾ, ਕਹਿੰਦੇ ਜੰਗ ਜਿਹੜੀ ਆ ਮੈਂ ਹੀ ਰੁਕਾਈ ਆ। ਤੇ ਉਧਰ ਭਾਰਤ ਸਰਕਾਰ ਕਹਿ ਰਹੀ ਹੈ ਵੀ ਇਹ ਟਰੰਪ ਸਾਹਿਬ ਦਾ ਕੋਈ ਲੈਣਾ ਦੇਣਾ ਨਹੀਂ ਹੈ। ਪਰ ਉਹਨਾਂ ਦੀ ਸਟੇਟਮੈਂਟ ਤੋਂ ਬਾਅਦ ਕੱਲ ਫਿਰ ਟਰੰਪ ਸਾਹਿਬ ਨੇ ਸਟੇਟਮੈਂਟ ਦਿੱਤੀ, ਕਹਿੰਦੇ ਨਹੀਂ ਵੀ ਜੰਗ ਰੁਕਾਉਣ ਵਾਲਾ ਬੰਦਾ ਮੈਂ ਹੀ ਆ। ਤੇ ਦੂਜੇ ਪਾਸੇ ਪਾਕਿਸਤਾਨ ਨੇ ਵੀ ਉਹਨਾਂ ਨੂੰ ਜਿਹੜੇ ਜਨਰਲ ਨੇ ਉਹਨਾਂ ਨੇ ਕਿਹਾ ਵੀ ਇਹਨਾਂ ਨੂੰ ਪੀਸ ਪ੍ਰਾਈਜ਼ ਜਿਹੜਾ ਨੋਬਲ ਪੀਸ ਪ੍ਰਾਈਜ਼ ਮਿਲਣਾ ਚਾਹੀਦਾ, ਕੰਮ ਵੱਡਾ ਕੀਤਾ ਆ। ਹੁਣ ਇਹਦੇ ਵਿੱਚ ਭਾਰਤ ਸਰਕਾਰ ਵਾਸਤੇ, ਖਾਸ ਤੌਰ ਤੇ ਇਹ ਮੋਦੀ ਸਾਹਿਬ ਵਾਸਤੇ ਕਾਫੀ ਮੁਸ਼ਕਲਾਂ ਖੜੀਆਂ ਹੁੰਦੀਆਂ ਨੇ, ਕਿਉਂਕਿ ਟਰੰਪ ਸਾਹਿਬ ਆਪਣੀਆਂ ਸਟੇਟਮੈਂਟਾਂ ਦੇਣੋਂ ਹਟਦੇ ਨਹੀਂ ਹੈ। ਉਹਨਾਂ ਨੇ ਉਸ ਚੀਜ਼ ਨੂੰ ਰਿਜੈਕਟ ਵੀ ਕੀਤਾ, ਪਰ ਉਸ ਰਿਜੈਕਸ਼ਨ ਤੋਂ ਬਾਅਦ ਵੀ ਟਰੰਪ ਸਾਹਿਬ ਨੇ ਕੱਲ੍ਹ ਇਹ ਦਾਅਵਾ ਕੀਤਾ ਕਿ ਇਹ ਜਿਹੜੀਆਂ ਇਹ ਜੰਗਾਂ ਨੇ, ਇਹ ਦੋਵਾਂ ਮੁਲਕਾਂ ਦੇ ਵਿੱਚ ਮੈਂ ਰੁਕਾਉਣ ਦਾ ਕੰਮ ਕੀਤਾ, ਤੇ ਹੁਣ ਪਾਕਿਸਤਾਨ ਵਾਲੇ ਕਹਿ ਰਹੇ ਨੇ ਵੀ ਇਹਨਾਂ ਨੂੰ ਨੋਬਲ ਪੀਸ ਪ੍ਰਾਈਜ਼ ਜਿਹੜਾ ਆ ਉਹ ਵੀ ਦਿੱਤਾ ਜਾਣਾ ਚਾਹੀਦਾ।
ਜੀ ਜੀ ਰਾਣਾ ਸਾਹਿਬ, ਜੇ ਤੁਹਾਨੂੰ ਲੱਗਦਾ ਹੋਵੇ ਥੋੜਾ ਜਿਹਾ ਤੁਹਾਡੇ ਕੋਲ ਟਾਈਮ ਦੀ ਫਲੈਕਸੀਬਿਲਿਟੀ ਹੈਗੀ ਹੈ, ਇੱਕ ਅੱਧਾ ਮਿੰਟ ਜਦੋਂ ਲਾ ਦਈਏ, ਜੇ ਲੋਕਲ ਤੁਹਾਨੂੰ ਲੱਗਦਾ। ਇੱਕ ਤਾਂ ਗਰੋਹ ਫੜੇ ਜਾਂਦੇ ਨੇ ਜੀ, ਆਪਾਂ ਨੂੰ ਪਤਾ ਰੋਜ਼ ਰਾਣਾ ਸਾਹਿਬ, ਕੋਈ ਇਦਾਂ ਨੂੰ ਮੈਨੂੰ ਲੱਗਦਾ ਨਹੀਂ ਹੈਗਾ ਵੀ ਜੇ ਅਸੀਂ ਇਸ ਰੇਡੀਓ ਤੋਂ ਕੋਈ ਖਬਰ ਇਦਾਂ ਦੀ, ਮੈਨੂੰ ਲੱਗਦਾ ਆਪਾਂ ਨੂੰ ਕੋਈ ਦਿਨ ਖਾਲੀ ਨਿਕਲ ਜਾਵੇ। ਤੇ ਉਹਦੇ ਵਿੱਚ ਸ਼ਰਾਬ ਚੋਰੀ ਲੈ ਕੇ ਉਹਦੇ ਵਿੱਚ ਫੇਰ ਸਾਡੇ ਬੰਦਿਆਂ ਦਾ ਨਾਂ ਹੋਇਆ, ਤੇ ਇੱਕ ਵਿਨ ਨੰਬਰ ਨੂੰ ਲੈ ਕੇ ਕਹਿੰਦੇ ਪ੍ਰਧਾਨ ਸਾਹਿਬ ਅਹ ਇੱਥੋਂ ਹੀ ਸਰਵਿਸ ਓਨਟਾਰੀਓ ਬਰੈਂਪਟਨ ਦੀ ਕੋਈ ਲੋਕੇਸ਼ਨ ਹੈ, ਉੱਥੇ ਕੋਈ ਲੇਡੀ ਹੈ ਤੇ ਉਹਦਾ ਕਿਸੇ ਕਾਰ ਡੀਲਰਸ਼ਿਪ ਦੇ ਨਾਲ ਲਿੰਕ ਸੀਗਾ, ਕੋਡ ਵਰਡ ਦੇ ਵਿੱਚ ਗੱਲਬਾਤ ਕਰਦੇ ਸੀਗੇ, ਤੇ ਉਹ ਉੱਦਾਂ ਜਿਹੜੇ ਪਹਿਲਾਂ ਵੀ ਖਬਰਾਂ ਆਈਆਂ ਨੇ ਵੀ ਰਜਿਸਟਰਡ ਕਰਾ ਦਿੰਦੇ ਨੇ ਅਹ ਜਿਹੜੇ ਚੋਰੀ ਵਾਲੇ ਵਹੀਕਲ ਨੂੰ, ਤੇ ਜੇ ਉਹ ਟੋਲ ਦੇ ਉੱਤੇ ਵੀ ਜਾਣਗੇ ਤਾਂ ਉਹ, ਕਿਉਂਕਿ ਜੇ ਤਾਂ ਉਹ ਚੋਰੀ ਵਾਲਾ ਵਹੀਕਲ ਹੈ ਜੀ, ਉਹਦਾ ਫਿਰ ਉਹਦੀ ਕੋਈ ਅ, ਤੁਹਾਨੂੰ ਫਾਈਨ ਫੂਨ ਨਹੀਂ ਆਉਂਦਾ ਹੈਗਾ। ਕਾਫੀ ਇਦਾਂ ਦੀਆਂ ਰਲੀਆਂ ਮਿਲੀਆਂ ਜਿਹੀਆਂ ਖਬਰਾਂ ਹੈਗੀਆਂ ਜੀ ਪ੍ਰਧਾਨ ਸਾਹਿਬ।
ਦੇਖੋ, ਬਿਲਕੁਲ ਖਬਰਾਂ ਜੇਕਰ ਅਸੀਂ ਪੀਲ ਰੀਜਨ ਦੀ ਗੱਲ ਕਰੀਏ ਤੇ ਇਹਦੇ ਵਿੱਚ ਸਾਨੂੰ ਪਤਾ ਕਿ ਇਹ ਬਹੁਤ ਸਾਰੀਆਂ ਖਬਰਾਂ, ਖਾਸ ਤੌਰ ਤੇ ਜਿਹਦੇ ਵਿੱਚ ਇਹ ਆਪਣਾ ਭਾਈਚਾਰਾ ਇਨਵੋਲਵ ਹੈ, ਉਹ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਇਹ ਚਰਚਾ ਦੇ ਵਿੱਚ ਚੱਲ ਰਹੀਆਂ ਨੇ। ਕੋਈ ਇੱਕ ਦਿਨ ਹੁੰਦਾ ਹੈ ਵੀ ਇੱਕ ਖਬਰ ਆਉਂਦੀ ਹੈ, ਦੂਜੇ ਦਿਨ ਜਿਹੜੀ ਆ ਉਹ ਦੂਸਰੀ ਖਬਰ ਆ ਜਾਂਦੀ ਹੈ, ਤੇ ਇਹਦੇ ਵਿੱਚ ਲਗਾਤਾਰ ਆਪਣੇ ਭਾਈਚਾਰੇ ਦੀ ਜਿਹੜੀ ਗੱਲ ਕਰੀਏ ਤਾਂ ਇਹਦੀ ਜਿਹੜੀ ਸ਼ਮੂਲੀਅਤ ਹੈ ਉਹ ਕਾਫੀ ਜਿਹੜੀ ਆ ਇਹ ਵਧੀ ਹੋਈ ਹੈ। ਤਾਂ ਇੱਕ ਜਿਹੜੀ ਤੁਸੀਂ ਵਿਨ ਨੰਬਰ ਦੀ ਗੱਲ ਕਰ ਰਹੇ ਹੋ, ਉਹਦੇ ਵਿੱਚ ਇੱਕ ਔਰਤ ਹੈ ਜਿਹਦਾ ਨਾਮ ਤਨੀਸ਼ਾ ਬੇੜ ਹੈ, ਜਿਹੜੀ ਸਰਵਿਸ ਓਨਟਾਰੀਓ ਨਾਲ ਬਰੈਂਪਟਨ ਦੇ ਵਿੱਚ ਕੰਮ ਕਰ ਰਹੀ ਸੀ, ਤੇ ਇਹ ਇਹ ਟੋਰਾਂਟੋ ਦੇ ਲਾਗੇ ਜਿਹੜਾ ਵੈਸਟ ਵਾਲਾ ਪਾਸਾ ਬਰੈਂਪਟਨ ਦਾ, ਉੱਥੇ ਦੱਸਿਆ ਜਾ ਰਿਹਾ ਵੀ ਸੀਗੀ ਇਹ ਸਰਵਿਸ ਓਨਟਾਰੀਓ 'ਚ ਕੰਮ ਕਰ ਰਹੀ। ਤੇ ਇਹਦੇ ਵਿੱਚ ਇੱਕ ਇਹ ਸਾਜ਼ਿਸ਼ ਜਿਹੜੀ ਆ ਕਿ ਇੱਕ ਲਾਗੇ ਇੱਕ ਆਟੋ ਬਾਡੀ ਸ਼ਾਪ ਸੀਗੀ ਤੇ ਉਹਨਾਂ ਨੇ ਰਲ ਕੇ ਇਸ ਤਰੀਕੇ ਦੀ ਜਿਹੜੀ ਆ ਇਹ ਸਕੀਮ ਬਣਾਈ ਹੈ ਜਿਹਦੇ ਨਾਲ ਇਹ ਇਸ ਤਰੀਕੇ ਦੇ ਫਰਾਡ ਨੂੰ ਅੰਜਾਮ ਦਿੱਤਾ ਗਿਆ। ਤੇ ਸਾਨੂੰ ਪਤਾ ਕਿ ਇਹ ਪਹਿਲਾਂ ਵੀ ਬਹੁਤ ਵਾਰ ਇਸ ਤਰੀਕੇ ਦੀਆਂ ਗੱਲਾਂ ਬਾਤਾਂ ਹੋਈਆਂ ਨੇ ਕਿ ਸਰਵਿਸ ਓਨਟਾਰੀਓ ਦੇ ਜਿਹੜੇ ਆਪਣੇ EMPLOYEE ਰਲੇ ਹੁੰਦੇ ਨੇ, ਵਿਨ ਨੰਬਰ ਬਦਲ ਦਿੱਤੇ ਜਾਂਦੇ ਨੇ ਤੇ ਗੱਡੀਆਂ ਜਿਹੜੀਆਂ ਨੇ ਇਸ ਢੰਗ ਨਾਲ ਜਿਹੜੀਆਂ ਚੋਰੀ ਕੀਤੀਆਂ ਹੁੰਦੀਆਂ ਨੇ ਉਹਨਾਂ ਨੂੰ ਗਾਹਾਂ ਇਹ ਡੀਲਰਸ਼ਿਪਾਂ 'ਚ ਵੇਚਣ ਦੀ ਗੱਲ ਹੈ ਜਾਂ ਇਸ ਤਰੀਕੇ ਦੇ ਫਰਾਡ ਕਰਨ ਦੇ ਵਿੱਚ ਮਦਦ ਕੀਤੀ ਜਾਂਦੀ ਹੈ। ਸੋ ਭਾਵ ਜਿਹੜੀ ਅੰਦਰ ਕਰਪਸ਼ਨ ਚੱਲ ਰਹੀ ਹੈ ਸਰਵਿਸ ਓਨਟਾਰੀਓ ਦੇ, ਸੋ ਉਹ ਵੀ ਇੱਕ ਵੱਡਾ ਕਾਰਨ ਹੈ ਇਹ ਜਿਹਦੇ ਨਾਲ ਇਹ ਗੱਡੀਆਂ, ਖਾਸ ਤੌਰ ਤੇ ਜਿਹੜੀਆਂ ਮਹਿੰਗੀਆਂ ਗੱਡੀਆਂ ਚੋਰੀ ਹੁੰਦੀਆਂ ਨੇ ਤੇ ਇੱਥੇ ਹੀ ਦੁਬਾਰਾ ਵਿਕ ਜਾਂਦੀਆਂ ਨੇ। ਤੇ ਇੱਕ ਖਬਰ ਜਿਹੜੀ ਪੀਲ ਰੀਜਨਲ ਪੁਲਿਸ ਦੇ ਹਵਾਲੇ ਦੇ ਨਾਲ ਹੈ ਵੀ ਉਹਨਾਂ ਨੇ ਇਹ ਤਕਰੀਬਨ ਤਿੰਨ ਲੱਖ ਡਾਲਰ ਦੀ ਸ਼ਰਾਬ ਹੈ ਇਹ ਉਹ ਪਿਛਲੇ ਸਮੇਂ ਦੌਰਾਨ ਇਹ ਚੋਰੀ ਹੋਈ ਹੈ। ਸੋ ਉਸ ਚੋਰੀ ਦੇ ਸਿਲਸਿਲੇ ਦੇ ਵਿੱਚ ਬਰੈਂਪਟਨ ਵਾਸੀ ਦੋ ਜਣਿਆਂ ਨੂੰ ਗ੍ਰਿਫਤਾਰ ਕੀਤਾ। ਇੱਕ ਦਾ ਨਾਂ ਸਿਮਰਪ੍ਰੀਤ ਸਿੰਘ ਹੈ ਇੱਕ ਦਾ ਨਾਂ ਅਨੁਜ ਕੁਮਾਰ ਹੈ। ਇਹ ਦੋ ਜਾਣੇ ਫੜੇ ਗਏ ਨੇ ਤੇ ਇਹਨਾਂ ਤੇ ਐਲੀਗੇਸ਼ਨਸ ਲੱਗੇ ਨੇ, ਮੰਨ ਲਓ ਐਕਿਊਜ਼ਡ ਨੇ, ਕਿ ਇਹਨਾਂ ਨੇ ਤਿੰਨ ਲੱਖ ਡਾਲਰ ਦੇ ਕਰੀਬ ਦੀ ਸ਼ਰਾਬ ਜਿਹੜੀ ਹੈ ਉਹ ਵੱਖ-ਵੱਖ ਐਲ ਸੀ ਬੀ ਓ ਸਟੋਰਸ ਤੋਂ ਚੱਕੀ ਹੈ। ਤੇ ਇਹ ਦੋਵਾਂ ਦੀ ਗੱਲ ਕਰੀਏ, ਇਹ ਸਿਮਰਪ੍ਰੀਤ ਸਿੰਘ ਤੇ ਅਨੁਜ ਕੁਮਾਰ ਦੀ, ਇਹ ਕੁਝ ਮਹੀਨੇ ਪਹਿਲਾਂ ਵੀ ਫੜ ਹੋਏ ਸੀ। ਉਦੋਂ ਪੀਲ ਰੀਜਨਲ ਪੁਲਿਸ ਨੇ ਪੰਜ ਜਾਣੇ ਫੜੇ ਸੀਗੇ। ਇਹ ਦੋ ਜਾਣੇ ਉਦੋਂ ਵੀ ਵਿੱਚ ਸ਼ਾਮਲ ਸੀਗੇ ਤੇ ਜਿਨ੍ਹਾਂ ਦੇ ਉੱਪਰ ਇਸ ਤਰੀਕੇ ਦੇ ਐਲੀਗੇਸ਼ਨਸ ਲੱਗੇ ਸੀਗੇ। ਹੁਣ ਦੁਬਾਰਾ ਇਹ ਦੋ ਜਾਣੇ ਫੜ ਹੋਏ ਨੇ। ਦੇਖੋ, ਇਹ ਪਹਿਲਾਂ ਫੜ ਹੋਣਾ, ਇਹ ਐਲੀਗੇਸ਼ਨਸ ਲੱਗਣੇ ਵੀ ਸ਼ਰਾਬ ਚੋਰੀ ਕਰਦੇ ਨੇ, ਤਿੰਨਾਂ ਕੁ ਮਹੀਨਿਆਂ ਬਾਅਦ ਫਿਰ ਫੜ ਹੁੰਦੇ ਨੇ, ਫਿਰ ਉਹੀ ਐਲੀਗੇਸ਼ਨਸ ਲੱਗਦੇ ਨੇ ਵੀ ਸ਼ਰਾਬ ਚੋਰੀ ਕਰ ਰਹੇ ਨੇ। ਤੇ ਇੱਕ ਬੰਦਾ ਬਾਰ-ਬਾਰ ਇੱਕੋ ਹੀ ਕੰਮ ਦੇ ਵਿੱਚ ਫੜਿਆ ਜਾ ਰਿਹਾ ਵੀ ਉਹ ਹੁਣ ਤੁਸੀਂ ਦੱਸੋ ਵੀ ਇਹ ਉਹ ਕਿਸ ਤਰੀਕੇ ਨਾਲ ਫਿਰ ਕੰਮ ਰੁਕੂਗਾ? ਜੇ ਅੱਜ ਤੁਸੀਂ ਫੜਦੇ ਹੋ, ਉਹ ਜ਼ਮਾਨਤ ਤੇ ਛੁੱਟ ਜਾਂਦਾ ਆ ਜਾਂ ਕੋਈ ਕੋਈ ਵੀ ਰੀਜ਼ਨ ਬਾਹਰ ਆਉਂਦਾ, ਉਹ ਤਿੰਨਾਂ ਕੁ ਮਹੀਨਿਆਂ, ਚਾਰਾਂ ਮਹੀਨਿਆਂ ਬਾਅਦ ਉਹੀ ਐਲੀਗੇਸ਼ਨ 'ਚ ਉਹ ਇਨਸਾਨ ਦੁਬਾਰਾ ਫੜਿਆ ਜਾਵੇ ਤਾਂ ਫਿਰ ਬਹੁਤ ਵੱਡੇ ਸਵਾਲ ਖੜੇ ਹੁੰਦੇ ਨੇ। ਤੇ ਇਹਨਾਂ ਵਿੱਚੋਂ ਇੱਕ ਸ਼ਖਸ ਦੇ ਮੈਂ ਦੇਖ ਰਿਹਾ ਸੀਗਾ ਵੀ ਤੀਹ ਹਜ਼ਾਰ ਦੇ ਕਰੀਬ ਸੋਸ਼ਲ ਮੀਡੀਆ ਦੇ ਫੋਲੋਅਰਸ ਵੀ ਨੇ। ਤੇ ਹੁਣ ਤੁਸੀਂ ਆਪ ਅੰਦਾਜ਼ਾ ਲਾਓ, ਜਿਹੜਾ ਸਾਡਾ ਯੂਥ ਹੈ ਉਹ ਤੀਹ ਹਜ਼ਾਰ ਬੰਦਾ ਤਾਂ ਜੁੜਿਆ ਹੋਇਆ ਇਹੋ ਜਿਹੇ ਲੋਕਾਂ ਦੇ ਨਾਲ ਜਿਨ੍ਹਾਂ ਦੇ ਉੱਪਰ ਇਸ ਤਰੀਕੇ ਦੇ ਐਲੀਗੇਸ਼ਨਸ ਲੱਗ ਰਹੇ ਨੇ ਤੇ ਸਾਡਾ ਫਿਰ ਯੂਥ ਕਿੱਧਰ ਨੂੰ ਜਾ ਰਿਹਾ, ਉਹ ਯੂਥ ਦੇ ਰੋਲ ਮਾਡਲ ਕਿਹੋ ਜਿਹੇ ਲੋਕ ਨੇ, ਹਨਾ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ।
ਜੀ।
ਸੋ ਇਹ ਚੀਜ਼ਾਂ ਦੇਖ ਕੇ ਪਰਖ ਕੇ ਇਹ ਲੱਗ ਰਿਹਾ ਵੀ ਇਸ ਤਰੀਕੇ ਦੇ ਜਿਹੜੇ ਕੰਮ ਨੇ ਆਉਣ ਵਾਲੇ ਦਿਨਾਂ 'ਚ ਰੁਕਣ ਵਾਲੇ ਨਹੀਂ ਆ ਤੇ ਕਾਨੂੰਨ ਜਿਹੜੇ ਨੇ, ਹੁਣ ਇੱਥੇ ਵੀ ਸਾਡੇ ਕੋਸ਼ਿਸ਼ਾਂ ਹੋ ਰਹੀਆਂ ਨੇ ਕਿ ਮਿਨਿਸਟਰ ਦੇ ਨਾਲ ਜਾਂ ਐਮਪੀ ਦੇ ਨਾਲ ਮੁਲਾਕਾਤ ਕਰਕੇ ਕੁਛ ਉੱਤੇ ਦਬਾਅ ਬਣਾਇਆ ਜਾਵੇ।
ਜੀ।
ਸਾਡੇ ਆਪਣੀ ਕਮਿਊਨਿਟੀ ਦੇ ਵਿੱਚੋਂ ਕੁਝ ਲੋਕ ਕੋਸ਼ਿਸ਼ਾਂ ਕਰ ਰਹੇ ਨੇ।
ਜੀ।
ਅਸੀਂ ਉਮੀਦ ਕਰਦੇ ਹਾਂ ਵੀ ਕੋਸ਼ਿਸ਼ਾਂ ਕਾਮਯਾਬ ਹੋਣ ਇਹ ਉਹਨਾਂ ਨੂੰ ਪਤਾ ਲੱਗੇ, ਪਤਾ ਤਾਂ ਚਲੋ ਉਹਨਾਂ ਨੂੰ ਹੈਗਾ ਆ, ਕੁਛ ਉਹਨਾਂ ਤੇ ਦਬਾਅ ਬਣੇ ਤੇ ਕੁਛ ਕਾਨੂੰਨਾਂ ਦੇ ਵਿੱਚ ਸਖਤੀ ਲਿਆਂਦੀ ਜਾਵੇ।
ਜੀ ਜੀ ਜੀ
ਪਰ ਇਹ ਖਬਰਾਂ ਜੋ ਸਾਡਾ ਯੂਥ ਇਹ ਫੋਲੋ ਕਿਹਨੂੰ ਕਰ ਰਿਹਾ, ਤੁਸੀਂ ਦੇਖੋ ਜਿੰਨੇ ਵੀ ਇਸ ਤਰੀਕੇ ਦੇ ਲੋਕ ਨੇ ਸਾਰਿਆਂ ਨੂੰ ਪਤਾ ਹੁੰਦਾ, ਪਰ ਹਜ਼ਾਰਾਂ ਲੱਖਾਂ ਦੀ ਤਾਦਾਦ ਦੇ ਵਿੱਚ ਉਹਨਾਂ ਨਾਲ ਜੁੜੇ ਹੋਏ ਨੇ।
ਜੀ। ਜੀ।
ਤਾਂ ਇਹ ਇੱਕ ਓਵਰਆਲ ਜਿਹੜੀ ਯੂਥ ਦੀ ਮੈਂਟੈਲਿਟੀ ਕਿਸ ਪਾਸੇ ਨੂੰ ਜਾ ਰਹੀ ਹੈ, ਸੋ ਇਹ ਖਬਰਾਂ, ਇਹ ਚੀਜ਼ਾਂ ਉਸ ਪਾਸੇ ਨੂੰ ਸੰਕੇਤ ਵੀ ਦਿੰਦੀਆਂ।
ਜੀ ਪ੍ਰਧਾਨ ਸਾਹਿਬ, ਬਹੁਤ।